ਐਮਐਸਪੀ ਮੰਗ ਰਹੇ ਕਿਸਾਨਾਂ ਨੇ ਅੱਜ ਪੰਜਾਬ ਬੰਦ ਕੀਤਾ ਸੀ, ਸੱਦਾ ਦਿੱਤਾ ਸੀ, ਲੋਕਾਂ ਨੇ ਹੁੰਗਾਰਾ ਵੀ ਦਿੱਤਾ, ਦੁਕਾਨਾਂ ਵੀ ਬੰਦ ਰਹੀਆਂ ਤੇ ਆਮ ਲੋਕਾਂ ਨੇ ਵੀ ਉਹਨਾਂ ਦਾ ਸਾਥ ਦਿੱਤਾ, ਪਰ ਨਾਲ ਸੜਕਾਂ ਰੋਕਣ ਤੇ ਜਿਹੜੇ ਕਿਸਾਨ ਜਥੇਬੰਦੀਆਂ ਨੇ ਸੜਕਾਂ ਰੋਕੀਆਂ, ਕੁਝ ਲੋਕਾਂ ਨੇ ਦਵਾਈ ਬੂਟੀ ਲੈਣ ਜਾਣਾ ਸੀ, ਮਰੀਜ਼ ਬਿਮਾਰ ਤੜਫਦੇ ਦੇਖੇ, ਇੱਕ ਦੋ ਮਰ ਵੀ ਗਏ ਤੇ ਜਿਹੜਾ ਹੈਗਾ ਹੋਰ ਦੁੱਧ ਵਾਲਿਆਂ ਨੇ ਤੇ ਆਪਣਾ ਜਿਹੜੀ ਆਵਾਜਾਈ ਤੇ ਕਾਫੀ ਜਿਹੜਾ ਹੈਗਾ ਵਿਘਨ ਪਿਆ ਹੈਗਾ। ਇਸ ਕਰਕੇ ਜਿਹੜੇ ਲੋਕ ਲੋਕਾਂ ਨੇ ਇਹਨਾਂ ਦਾ ਵਿਰੋਧ ਕੀਤਾ ਕਿ ਅਸੀਂ ਤੁਹਾਡੇ ਸੱਦੇ ਤੇ ਫੁੱਲ ਚੜ੍ਹਾਏ, ਪਰ ਤੁਸੀਂ ਸਾਡੇ ਤੇ ਵਿਸ਼ਵਾਸ ਨਹੀਂ ਕੀਤਾ ਵੀ ਸੜਕਾਂ ਤੇ ਲੋਕ ਆਉਣਗੇ ਕਿ ਨਾ ਆਉਣਗੇ। ਇਸ ਕਰਕੇ ਜਿਹੜੇ ਅੱਜ ਦੀਆਂ ਵੀਡੀਓ ਦੇਖ ਲਓ, ਸੜਕਾਂ ਤੇ ਜਿਹੜੀਆਂ ਝਗੜੇ ਹੋਏ ਨੇ, ਇੱਟਾਂ ਰੋੜੇ ਚੱਲੇ ਨੇ, ਗਾਲੀ ਗਲੋਚ ਹੋਈ ਹੈ ਔਰ ਦਵਾਈ ਇੱਕ ਲੈਣ ਜਾ ਰਿਹਾ ਸੀ, ਉਹ ਉਹ ਲੜੀ ਜਾਂਦਾ, ਉਹ ਕਹਿੰਦਾ ਸਾਨੂੰ ਪੁਲਿਸ ਪਰੇਸ਼ਾਨ ਕਰਦੀ ਹੈ ਤੇ ਉਹ ਤੋਂ ਬਾਅਦ ਜਦੋਂ ਉੱਥੋਂ ਖਹਿੜਾ ਛੁਡਾ ਕੇ ਆਉਣਾ ਤਾਂ ਤੁਸੀਂ ਪਰੇਸ਼ਾਨ ਕਰਦੇ ਹੋ, ਅਸੀਂ ਤਾਂ ਆਪਦੀ ਕਣਕ ਹੀ ਕਹਿੰਦਾ ਕੋਠੇ ਤੇ ਬੀਜ ਲਿਆ ਕਰਾਂਗੇ। ਇੱਕ ਕਿਸਾਨ ਦੀ ਲੜਾਈ ਹੋਈ ਸੀ ਉਹਦੇ ਨਾਲ ਵੀ, ਜਦੋਂ ਜ਼ਮੀਨਾਂ ਖੋਹ ਲਈਆਂ ਕਿੱਥੇ ਜਾਏਗਾ, ਉਹ ਕਹਿੰਦਾ ਜੇ ਮੈਂ ਭੁੱਖਾ ਮਰਿਆ ਤੁਹਾਡੇ ਕੋਲ ਆਇਆ ਤਾਂ ਦੱਸ ਦਿਓ। ਇਸ ਕਰਕੇ ਜਿਹੜੇ ਹੈਗੇ ਉਹ ਕਹਿੰਦਾ ਵੀ ਲੋਕਾਂ ਨੂੰ ਕਿਉਂ ਪਰੇਸ਼ਾਨ ਕਰਦੇ ਹੋ। ਅੱਜ ਦੇ ਵਿੱਚ ਜਿਹੜੇ ਲੋਕ ਤੇ ਕਿਸਾਨ ਆਪਸ ਵਿੱਚ ਖੈਂਬੜ ਪਏ, ਇਹ ਜਿਹੜਾ ਹੈਗਾ ਅੱਜ ਦਾ ਪੰਜਾਬ ਨੂੰ ਬੰਦ ਕਰਨ ਦਾ ਜਿਹੜਾ ਸੱਦਾ ਦਿੱਤਾ ਸੀ, ਇਹ ਕਿਸਾਨ ਜਥੇਬੰਦੀਆਂ ਦੇ ਉਲਟ ਪਿਆ ਹੈ, ਕਿਉਂਕਿ ਵਿਰੋਧ ਹੋਇਆ। ਇਸ ਕਰਕੇ ਜਿਹੜਾ ਹੈਗਾ ਲੋਕ ਪਰੇਸ਼ਾਨ ਹੋਏ ਨੇ, ਦੁੱਧ ਪਾਣੀ ਵਾਲੇ ਪਰੇਸ਼ਾਨ ਹੋਏ ਨੇ ਔਰ ਜਿਨ੍ਹਾਂ ਨੇ ਦੂਰ ਤੱਕ ਜਾਣਾ ਸੀ ਉਹ ਪਰੇਸ਼ਾਨ ਹੋਏ ਨੇ। ਇੱਕ ਏਅਰਪੋਰਟ ਤੋਂ ਆਇਆ ਸੀ, ਉਹ ਕਹਿੰਦਾ ਮੈਂ ਦਸ ਸਾਲਾਂ ਬਾਅਦ ਆਇਆ ਆਪਦੇ ਪਰਿਵਾਰ ਨੂੰ ਮਿਲਣ ਵਾਸਤੇ, ਉਹ ਉਹਨੂੰ ਨਹੀਂ ਲੰਘਣ ਦਿੱਤਾ। ਐਂਬੂਲੈਂਸਾਂ ਹੋਰ ਜੋ ਲੋਕ ਸਾਹਮਣੇ, ਮੈਂ ਨਹੀਂ ਕਹਿ ਰਿਹਾ, ਵੀਡੀਓ ਆਈ ਜਾਂਦੀਆਂ ਚੈਨਲਾਂ ਤੇ ਵੱਖ-ਵੱਖ ਵੱਖ-ਵੱਖ ਸ਼ਹਿਰਾਂ ਦੀਆਂ। ਤਾਂ ਇਸ ਕਰਕੇ ਜਿਹੜਾ ਹੈਗਾ ਸਰਕਾਰਾਂ ਦੀ ਜਿਹੜੀ ਹੈਗੀ ਹੈ ਇਹਦੇ ਵਿੱਚ ਕਾਮਯਾਬੀ ਹੈ, ਕਿਉਂਕਿ ਲੋਕਾਂ ਨੇ ਸਰਕਾਰ ਚੁਣਨੀ ਹੁੰਦੀ ਹੈ ਤੇ ਸਰਕਾਰ ਦੀ ਅੱਜ ਜਿਹੜੀ ਅੱਜ ਦੀ ਕਾਲ ਸੀਗੀ ਉਹ ਸਰਕਾਰ ਵਾਸਤੇ, ਸੈਂਟਰ ਸਰਕਾਰ ਵਾਸਤੇ ਤੇ ਪੰਜਾਬ ਸਰਕਾਰ ਵਾਸਤੇ ਕੋਈ ਬਾਹਲੀ ਹਾਵੀ ਨਹੀਂ ਬਣੀ, ਭਾਰੂ ਨਹੀਂ ਪਈ, ਕਿਉਂਕਿ ਲੋਕ ਹੀ ਦੁਖੀ ਹੋਏ ਨੇ। ਲੋਕ ਕਹਿ ਰਹੇ ਆ ਸਾਨੂੰ ਪਰੇਸ਼ਾਨ ਕਰ ਦੋ ਤੁਸੀਂ, ਅਸੀਂ ਸਾਨੂੰ ਇਹੋ ਜਿਹੀ ਐਮਐਸਪੀ ਦੀ ਲੋੜ ਨਹੀਂ। ਪਰ ਕਿਸਾਨ ਹੈ ਜਿਹੜੇ ਉਹ ਐਮਐਸਪੀ ਦੀ ਮੰਗ ਕਰਕੇ ਸਾਰਿਆਂ ਦੇ ਭਲੇ ਵਾਸਤੇ ਕਹਿ ਰਹੇ, ਅਸੀਂ ਤਾਂ ਕਰ ਰਹੇ ਹਾਂ, ਤੇ ਹੁਣ ਇਹ ਭਲਾ ਕਰ ਰਹੇ ਆ ਜਾਂ ਨਾ ਕਰ ਰਹੇ ਆ ਇਹ ਤਾਂ ਲੋਕ ਨਹੀਂ ਚਾਹੁੰਦੇ। ਲੋਕ ਕਹਿ ਰਹੇ ਆ ਵੀ ਸਾਨੂੰ ਅੱਜ ਦਵਾਈਆਂ ਨਹੀਂ ਲੈਣ ਜਾਣ ਦਿੱਤੀਆਂ ਗਈਆਂ, ਮਰੀਜ਼ ਪਰੇਸ਼ਾਨ ਹੋਏ ਆ, ਇੱਕ ਦੋ ਮਰੀਜ਼ ਉਹ ਕਹਿੰਦੇ ਸਾਡੇ ਦਮ ਤੋੜ ਗਏ। ਇਸ ਕਰਕੇ ਜਿਹੜੇ ਹੈਗੇ ਆ ਉਹਨਾਂ ਦੀਆਂ ਝਗੜੇ ਵੀ ਹੋਏ ਨੇ ਕਿਸਾਨਾਂ ਤੇ ਆਪਣੇ ਰਾਹਗੀਰਾਂ ਦੇ। ਤਾਂ ਜਿਹੜਾ ਹੈਗੇ ਇਹ ਅੰਦੋਲਨ, ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਅੰਦੋਲਨਾਂ ਦੀ ਬਾਹਲੀ ਵੱਡੀ ਕੋਈ ਹੋਂਦ ਨਹੀਂ ਹੁੰਦੀ, ਕਿਉਂਕਿ ਸਰਕਾਰਾਂ ਦੇ ਮੂਹਰੇ ਕੁਛ ਨਹੀਂ ਹੁੰਦੀਆਂ ਇਹ ਚੀਜ਼ਾਂ, ਕਿਉਂਕਿ ਜਦੋਂ ਇਹ ਜਿੱਤ ਜਾਂਦੇ ਆ ਲੀਡਰ, ਜੋ ਸਰਕਾਰ ਬਣ ਜਾਂਦੀ ਹੈ, ਉਦੋਂ ਪ੍ਰੋਟੋਕੋਲ ਤੇ ਰੂਲ ਦੇ ਵਿੱਚ ਆ ਜਾਂਦੇ ਨੇ, ਪਾਲਿਸੀ ਲਿਆਉਂਦੇ ਨੇ। ਪਾਲਿਸੀ ਲਿਆ ਕੇ ਜਿਹੜੇ ਹੈਗੇ ਸਾਰੇ ਵਰਗਾਂ ਦਾ ਤੇ ਸਾਰੇ ਕਿਸਾਨਾਂ ਦਾ, ਮੱਧ ਵਰਗੀ ਕਿਸਾਨਾਂ ਦਾ ਖਿਆਲ ਰੱਖਣਾ ਪੈਂਦਾ, ਉਹਦੇ ਵਿੱਚ ਆਵਾਜਾਈ ਦਾ, ਆ ਸੌਰੀ ਜਨਜੀਵਨ ਦਾ, ਕਿਉਂਕਿ ਵੀ ਜਿਹੜੀਆਂ ਫਸਲਾਂ ਹੁੰਦੀਆਂ ਨਾ, ਉਹਦੇ ਵਿੱਚ ਕੀ ਕੀ ਕੈਮੀਕਲਜ਼ ਨੇ, ਉਹਨਾਂ ਤੇ ਸਰਕਾਰ ਬੈਨ ਲਾਉਂਦੀ ਹੈ, ਜਾਂ ਜਿਵੇਂ ਝੋਨਿਆਂ ਤੇ ਬੈਨ ਲਾਉਂਦੀ ਹੈ ਸਰਕਾਰ, ਅਸੀਂ ਨਹੀਂ ਮੰਨ ਰਹੇ। ਤਾਂ ਉੱਥੇ ਇੱਕ ਕਿਸਾਨ ਕਹਿ ਰਿਹਾ ਸੀ ਉਹਨੂੰ ਕਿ ਤੂੰ ਸਾਡਾ ਦਿੱਤਾ ਹੀ ਖਾਨਾ। ਉਹ ਕਹਿੰਦਾ ਜੀ ਮੈਂ ਜਿੱਦੇ ਤੁਹਾਡੇ ਕੋਲ ਮੰਗਣ ਆਇਆ ਤੁਸੀਂ ਨਾ ਦਿਓ। ਕਾਫੀ ਝੜਪ ਹੋਈ ਉਹਨਾਂ ਦੀ। ਤਾਂ ਉਹਨਾਂ ਦੀ ਇਹ ਵੀ ਕਹਿਣਾ ਸੀਗਾ ਕਿ ਕਹਿੰਦਾ ਤੁਹਾਡਾ ਅਨਾਜ ਆ ਉਹ ਸਰਕਾਰ ਤੁਹਾਡੇ ਦਬਾਅ ਥੱਲੇ ਖਰੀਦ ਲੈਂਦੀ ਹੈ, ਲੇਕਿਨ ਪੰਜ ਮਹੀਨਿਆਂ ਬਾਅਦ, ਚਾਰ ਮਹੀਨਿਆਂ ਬਾਅਦ ਕਿਸਾ- ਜਿਹੜੀ ਸਰਕਾਰ ਆ ਉਹ ਸਮੁੰਦਰ ਦੇ ਵਿੱਚ ਸੁੱਟ ਦਿੰਦੀ ਹੈ ਅਨਾਜ ਨੂੰ। ਇਹ ਇਹ ਕਹਿੰਦੇ ਨੇਪਾਲ ਦੇ ਵਿੱਚ ਵੀ ਅਨਾਜ ਗਿਆ ਸੀ ਆਪਣਾ, ਪਿਆਜ਼ ਗਏ ਸੀ, ਇੱਥੋਂ ਦਾ ਇੱਥੋਂ ਦਾ ਝੋਨਾ ਗਿਆ ਸੀ, ਕਣਕ ਗਈ ਸੀ, ਉਹਨਾਂ ਨੇ ਨਾ ਕਰਤੀ ਸੀ ਵੀ ਅਸੀਂ ਨਹੀਂ ਲੈਣਾ, ਇਹਦੇ ਵਿੱਚ ਜ਼ਹਿਰ ਹੈ, ਪੋਇਜ਼ਨ ਹੈ। ਤਾਂ ਸਰਕਾਰਾਂ ਜਿਹੜੀਆਂ ਹੈਗੀਆਂ ਚਲੋ ਖਰੀਦਦੀਆਂ, ਖਰੀਦਣ ਤੋਂ ਬਾਅਦ ਜਿਹੜਾ ਹੈਗਾ ਇਹ ਸਮੁੰਦਰ ਦੇ ਵਿੱਚ ਕਾਫੀ ਸੁੱਟੇ ਜਾਂਦੇ ਆ, ਇਹ 'ਚ ਕੋਈ ਸ਼ੱਕ ਨਹੀਂ। ਤੇ ਉਹਦੇ ਵਿੱਚ ਸਰਕਾਰ ਨੂੰ ਆਮਦਨ ਇਹ ਹੁੰਦੀ ਹੈ ਕਿ ਸਰਕਾਰਾਂ ਦੀਆਂ ਰੇਹਾਂ ਸਪਰੇਹਾਂ ਜਿਹੜੀਆਂ ਵੇਚ ਕੇ ਵੇਚ ਕੇ ਉਹਦਾ ਪੂਰਾ ਕਰ ਲੈਂਦੇ ਆ ਪਹਿਲਾਂ। ਜੇ ਆਪਾਂ ਸੂਚਕ ਅੰਕ ਨਾਲ ਜੋੜੀਏ, ਜੇ ਸਾਰੀਆਂ ਚੀਜ਼ਾਂ ਨੂੰ ਸੂਚਕ ਅੰਕ ਨਾਲ ਜੋੜੀਏ, ਤਾਂ ਜਿਹੜਾ ਹੈਗਾ ਹੋਰਾਂ ਚੀਜ਼ਾਂ ਦੇ ਰੇਟ ਵਧੇ ਆ ਤੇ ਜਿਹੜੀ ਜਿੰਸ ਆ ਸਾਡੀ ਉਹ ਉੱਥੇ ਹੀ ਪਈ ਹੈਗੀ। ਕਿਸੇ ਟਾਈਮ ਇੱਕ ਰੁਪਈਏ ਦੀ ਥੈਲੀ ਹੁੰਦੀ ਸੀ ਲੂਣ ਦੀ, ਅੱਜ ਪੰਤਾਲੀ ਰੁਪਏ ਦੀ ਹੋ ਗਈ। ਤੇ ਜਿਹੜੀ ਕਣਕ ਉਦੋਂ ਡੇਢ ਰੁਪਈਏ ਕਿਲੋ ਵਿਕਦੀ ਸੀ ਤੇ ਅੱਜ ਕਣਕ ਬਾਈ ਰੁਪਈਏ ਰਹਿ ਗਈ। ਤੇ ਲੂਣ ਕੀ ਰੇਟ ਹੋ ਗਿਆ? ਪੰਤਾਲੀ ਰੁਪਈਏ ਕਿਲੋ ਹੋ ਗਿਆ। ਜੇ ਆਪਾਂ ਇਹ ਸੂਚਕ ਅੰਕ ਨਾਲ ਜੋੜੀਏ ਤਾਂ ਕਣਕ ਹੈ, ਝੋਨਾ ਹੈ, ਬਾਜਰਾ, ਮੱਕੀ ਹੈ, ਜੋ ਹੋਏ ਪਿੱਛੇ ਹੈ। ਤੇ ਸਰਕਾਰ ਹੈ ਜਿਹੜੀ ਕੇਂਦਰ ਸਰਕਾਰ, ਉਹ ਇਸ ਕਰਕੇ ਐਮਐਸਪੀ ਨਹੀਂ ਦੇ ਰਹੀ ਕਿ ਉਹ ਕਹਿੰਦੇ ਵੀ ਇਹ ਇੱਕ ਕਿਸਾਨਾਂ ਨੇ ਕਮਰਸ਼ੀਅਲ ਧੰਦਾ ਅਪਣਾ ਲਿਆ ਕਿ ਇਹ 'ਚ ਨੱਬੇ ਮਣ ਜੀਰੀ ਹੋਵੇ, ਸੱਤਰ ਮਣ ਕਣਕ ਹੋਵੇ ਤੇ ਜਿਹੜਾ ਹੈਗਾ ਵੀ ਇੰਨਾ ਹੋਵੇ ਤੇ ਇੰਨੇ ਕੁਆਂਟਲ ਹੋ ਗਏ, ਇੰਨਾ ਡਿਵਾਈਡ ਕਰਕੇ ਤੇ ਆਹ ਆਹ ਇੰਨੀ ਸਾਨੂੰ ਆਮਦਨ ਹੋਵੇ। ਉਹ ਕਹਿੰਦੇ ਵੀ ਜੇ ਕਣਕ ਪੈਦਾ ਹੁੰਦੀ ਸੀ ਪਹਿਲਾਂ ਵੀਹ ਮਣ ਕਣਕ ਹੁੰਦੀ ਸੀ ਕਿੱਲੇ ਚੋਂ ਜਾਂ ਚਾਲੀ ਮਣ ਹੁੰਦੀ ਸੀ ਪਿਛਲੇ ਸਮੇਂ ਦੇ ਵਿੱਚ, ਤਾਂ ਉਹਦੇ ਵਿੱਚ ਦਸ ਮਣ ਬੰਦਾ ਵੀਹ ਮਣ ਖਾਣ ਨੂੰ ਰੱਖ ਲੈਂਦਾ ਸੀ ਚਾਰ ਜੀ ਪਰਿਵਾਰ ਦੇ, ਤੇ ਬਾਕੀ ਜਿਹੜੇ ਦਾਣੇ ਪੱਕੇ ਨੂੰ ਪਸ਼ੂਆਂ ਵਾਸਤੇ ਰੱਖ ਲੈਂਦੇ, ਕੁਛ ਵੇਚ ਦਿੰਦੇ ਸੀ। ਇਹ ਇਹ ਸਰਕਾਰ ਦਾ ਮੰਨਣਾ ਹੈ। ਪਰ ਉਹ ਕਹਿੰਦੇ ਵੀ ਇਹਨਾਂ ਨੇ ਕਮਰਸ਼ੀਅਲ ਧੰਦਾ ਅਪਣਾ ਲਿਆ, ਜਿਹੜਾ ਕਮਰਸ਼ੀਅਲ ਹੋ ਗਿਆ ਤਾਂ ਉਹਦੇ ਵਿੱਚ ਸਰਕਾਰਾਂ ਜਿਹੜੀਆਂ ਉਹ ਆਪਣੇ ਹਿਸਾਬ ਨਾਲ ਹੀ ਚੱਲਣਗੀਆਂ ਤੇ ਜਿਹੜੇ ਉਹਤੇ ਐਮਐਸਪੀ ਸਰਕਾਰ ਨਾ ਅੱਜ ਦੇਵੇ ਨਾ ਕੱਲ੍ਹ ਦੇਵੇ। ਜਿਹੜੀ ਅੱਜ ਦੀ ਪੰਜਾਬ ਬੰਦ ਦੀ ਕਾਲ ਸੀਗੀ, ਕਿਸਾਨਾਂ ਨੇ ਜ਼ਰੂਰ ਕਿਸਾਨੀ ਹਿੱਤ ਵਾਸਤੇ ਜਥੇਬੰਦੀਆਂ ਨੇ ਕੰਮ ਕੀਤਾ ਹੈ, ਮੰਨਣਯੋਗ ਹੈ, ਪਰ ਲੋਕ ਨਹੀਂ ਚਾਹੁੰਦੇ, ਸਰਕਾਰਾਂ ਨਹੀਂ ਚਾਹੁੰਦੀਆਂ। ਹੁਣ ਅੱਜ ਦੀ ਜੇ ਆਪਾਂ ਗੱਲ ਨੂੰ ਕਲੀਅਰ ਕਰੀਏ ਤਾਂ ਕਿਸਾਨ ਜਥੇਬੰਦੀਆਂ ਦੇ ਹਿੱਸੇ ਵੀਹ ਪਰਸੈਂਟ ਇਹ ਗੱਲ ਆਈ ਹੈ, ਉਹਦੇ ਵਿੱਚੋਂ ਜੋ ਵਪਾਰੀ ਵਰਗ ਹੈ, ਆਮ ਲੋਕ ਹੈ ਜਾਂ ਮਤਲਬ ਖੇਤੀਬਾੜੀ ਵਾਲੇ ਜਿਹੜੇ ਧੰਦੇ ਨਾਲ ਜੁੜੇ ਹੋਏ ਹੈ, ਉਹ ਅੱਸੀ ਪਰਸੈਂਟ ਲੋਕ ਨਹੀਂ ਚਾਹੁੰਦੇ ਵੀ ਇਹੋ ਜਿਹਾ ਜਿਹੜਾ ਜ- ਮਤਲਬ ਆਵਾਜਾਈ ਦੇ ਵਿੱਚ ਵਿਘਨ ਪਵੇ, ਕਿਸੇ ਨੂੰ ਪਰੇਸ਼ਾਨ ਕੀਤਾ ਜਾਵੇ ਜਾਂ ਮਤਲਬ ਕੀ ਵੀ ਹੈਗਾ, ਸਾਨੂੰ ਇਹੋ ਜਿਹੀਆਂ ਕਹਿੰਦੇ ਐਮਐਸਪੀਆਂ ਦੀ ਲੋੜ ਨਹੀਂ। ਇਹ ਲੋਕਾਂ ਦਾ ਦਾਅਵਾ ਹੈ, ਲੋਕਾਂ ਦੀਆਂ ਵੀਡੀਓ ਆਈਆਂ ਵੀ ਹੈ, ਲੋਕਾਂ ਨੇ ਸਾਰਾ ਕੁਝ ਜਿਹੜਾ ਸਾਹਮਣੇ ਕਿਹਾ ਹੈ। ਤੇ ਇਹ ਜਿਹੜਾ ਹੈਗਾ ਜਥੇਬੰਦੀਆਂ ਤੇ ਗੌਰ ਕਰਨ, ਜਦੋਂ ਪੰਜਾਬ ਬੰਦ ਦਾ ਸੱਦਾ ਦਿੱਤਾ ਸੀ, ਕਾਲ ਕੀਤੀ ਸੀ, ਲੋਕਾਂ ਨੇ ਉਹਨੂੰ ਅਪਣਾਇਆ।
ਬਾਜ਼ਾਰਾਂ ਬੰਦ ਬਾਜ਼ਾਰ ਬੰਦ ਰਹੇ, ਸਬਜ਼ੀਆਂ ਮੰਡੀਆਂ ਬੰਦ ਰਹੀਆਂ, ਡੇਅਰੀ ਵਾਲੇ, ਦੁੱਧ ਵਾਲੇ ਉਹ ਵੀ ਬੰਦ ਰਹੇ। ਲੋਕਾਂ ਨੇ ਅੱਜ ਮੁੱਲ ਲਿਆ ਜਿਨ੍ਹਾਂ ਦੇ ਘਰ ਦੁੱਧ ਲੱਗਿਆ ਸੀ, ਜੋ ਕਿਤੋਂ ਇੱਧਰੋਂ ਉੱਧਰੋਂ ਇੰਤਜ਼ਾਮ ਕੀਤਾ। ਤਾਂ ਇੱਕ ਕਿਸਾਨ ਉੱਥੇ ਲੜ ਰਿਹਾ ਸੀਗਾ ਉਹਦੇ ਨਾਲ ਵੀ ਦਵਾਈ ਤੂੰ ਕੱਲ੍ਹ ਲੈ ਲੈਣੀ ਸੀ। ਉਹ ਕਹਿੰਦਾ, ਬਾਈ ਜੀ, ਬੰਦੇ ਦਾ ਕੀ ਪਤਾ ਕਦੋਂ ਹਾਰਟ ਅਟੈਕ ਹੋ ਜੇ, ਕਦੋਂ ਬਿਮਾਰ ਹੋ ਜੇ। ਸੋ ਇਸ ਕਰਕੇ ਜਿਹੜੀਆਂ ਇਹ ਅੱਜ ਦਾ ਪੰਜਾਬ ਬੰਦ ਦਾ ਸੱਦਾ ਹੈ, ਇਹਦਾ ਕੋਈ ਬਹੁਤਾ ਸਰਕਾਰ ਤੇ ਅਸਰ ਨਹੀਂ ਪੈਣਾ ਤੇ ਪੰਜਾਬ ਵਾਸਤੇ ਵੀ ਭਾਰੂ ਪਿਆ ਇਹ, ਤੇ ਕਿਸਾਨ ਜਥੇਬੰਦੀਆਂ ਦੀ ਇਹ ਗੱਲ ਖਿਲਾਫ ਗਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।